ਕੀ ਕਹਿਣਾ ਚਾਹੋਗੇ ਅੱਜ ਜਿਹੜੇ
ਅੱਜ ਉਹ ਦਿਨ ਆਇਆ ਹੈ ਜੋ ਕਿ ਸਾਡੀ ਸਰਕਾਰ ਨੇ, ਸਰਦਾਰ ਭਗਵੰਤ ਸਿੰਘ ਮਾਨ, ਸਾਡੇ ਮਾਨਯੋਗ ਸੀਐਮ ਸਾਹਿਬ ਨੇ ਇੱਕ ਵਾਅਦਾ ਕੀਤਾ ਸੀ ਕਿ ਆਮ ਲੋਕਾਂ ਦੀ ਸਰਕਾਰ ਹੈ ਔਰ ਆਮ ਲੋਕਾਂ ਦੇ ਇੱਥੇ ਕੰਮ ਕੀਤੇ ਜਾਣਗੇ। ਅੱਜ ਵੈਂਡਰ ਮਾਰਕੀਟ ਅਲਾਟ ਕੀਤੀ ਜਾ ਰਹੀ ਹੈ, ਕਿਉਂਕਿ ਜੇ ਮਾਰਕੀਟ ਵਿੱਚ ਰੇਹੜੀਆਂ ਲੱਗਦੀਆਂ ਸੀ, ਕਦੇ ਮਿਊਨਿਸਪੈਲਿਟੀ ਵਾਲੇ ਪਹੁੰਚ ਜਾਂਦੇ ਸੀ, ਕਦੇ ਪੁਲਿਸ ਪਹੁੰਚ ਜਾਂਦੀ ਸੀ, ਮੀਂਹ ਹਨੇਰੀ 'ਚ ਲੋਕ ਪਰੇਸ਼ਾਨ ਹੁੰਦੇ ਸੀ, ਉਹਨਾਂ ਨੂੰ ਬੜੀਆਂ ਦਿੱਕਤਾਂ ਆਉਂਦੀਆਂ ਸੀ। ਅਸੀਂ ਇਹਨਾਂ ਨਾਲ ਵਾਅਦਾ ਕੀਤਾ ਸੀ ਕਿ ਅਸੀਂ ਤੁਹਾਨੂੰ ਇੱਕ ਵੈਂਡਰ ਮਾਰਕੀਟ ਬਣਾ ਕੇ ਦੇਵਾਂਗੇ। ਅੱਜ ਉਹੀ ਮਾਰਕੀਟ ਦੀ ਅਲਾਟਮੈਂਟ ਹੋ ਰਹੀ ਹੈ। ਪ੍ਰੋਪਰ ਢੰਗ ਨਾਲ ਇੱਕ ਮਟਕੀ ਵਿੱਚ ਪਰਚੀਆਂ ਪਾਈਆਂ, ਜਿਹਦੀ ਪਰਚੀ ਨਿਕਲ ਰਹੀ ਹੈ, ਹਰ ਬੰਦਾ, ਕੋਈ ਇੱਕ ਬੰਦਾ ਨਹੀਂ ਪਰਚੀ ਕੱਢ ਰਿਹਾ, ਸਾਰੇ ਇੱਕ ਇੱਕ ਪਰਚੀ ਕੱਢ ਰਹੇ ਨੇ। ਜਿਹਦੀ ਪਰਚੀ ਨਿਕਲ ਰਹੀ ਹੈ, ਉਹਨੂੰ ਦੁਕਾਨ ਆਪਣੀ ਰੇਹੜੀ ਦੀ ਜਗ੍ਹਾ ਅਲਾਟ ਕੀਤੀ ਜਾਊਗੀ। ਔਰ ਮੈਂ ਅੱਜ ਇੱਕ ਬੇਨਤੀ ਹੋਰ ਕਰਦੀ ਹਾਂ ਕਿ ਅੱਜ ਤੋਂ ਬਾਅਦ ਬਾਜ਼ਾਰ ਵਿੱਚ ਕੋਈ ਵੀ ਰੇਹੜੀ ਨਹੀਂ ਦਿਖੇਗੀ। ਕੱਲ੍ਹ ਤੋਂ, ਕੱਲ੍ਹ ਇਹਨਾਂ ਨੇ ਇੱਥੇ ਸੈਟਿੰਗ ਕਰਨੀ ਹੈ, ਕੱਲ੍ਹ ਤੋਂ ਬਾਅਦ ਬਾਜ਼ਾਰ ਵਿੱਚ ਕੋਈ ਰੇਹੜੀ ਨਹੀਂ ਦਿਖੇਗੀ। ਪੁਲਿਸ ਦੀ ਖਾਸ ਤੌਰ ਡਿਊਟੀ ਹੋਊਗੀ, ਮਿਊਨਿਸਪੈਲਿਟੀ ਦੀ ਡਿਊਟੀ ਹੋਊਗੀ ਕਿ ਰੇਹੜੀਆਂ ਨੂੰ ਇੱਥੇ ਪਹੁੰਚਾਇਆ ਜਾਵੇ, ਬਾਜ਼ਾਰ 'ਚ ਕੋਈ ਰੇਹੜੀ ਨਾ ਲੱਗੇ। ਔਰ ਮੈਂ ਦੁਕਾਨਦਾਰ ਵੀਰਾਂ ਨੂੰ ਵੀ ਬੇਨਤੀ ਕਰਦੀ ਹਾਂ ਕਿ ਜਿਹੜੇ ਦੁਕਾਨਾਂ ਦੇ ਬਾਹਰ ਰੇਹੜੀਆਂ ਲਵਾ ਲੈਂਦੇ ਨੇ, ਉਹ ਵੀ ਬਿਲਕੁਲ ਬੰਦ ਕਰ ਦਿਓ। ਰੇਹੜੀਆਂ ਇੱਥੇ ਹੀ ਲੱਗਣਗੀਆਂ, ਇਸ ਮਾਰਕੀਟ 'ਚ ਲੱਗਣਗੀਆਂ, ਤਾਂ ਕਿ ਮਾਰਕੀਟਾਂ ਖੁੱਲ੍ਹੀਆਂ ਹੋ ਜਾਣ। ਤੇ ਅੱਜ ਅਸੀਂ ਪ੍ਰੋਪਰ ਬਿਲਕੁਲ ਸਭ ਦੇ ਸਾਹਮਣੇ ਡਰਾਅ ਕੱਢ ਰਹੇ ਹਾਂ ਔਰ ਜਿਹੜਾ ਜਿਹੜਾ ਨੰਬਰ ਉਹਨਾਂ ਨੂੰ ਅਲਾਟ ਹੋ ਰਿਹਾ ਹੈ, ਮਿਊਨਿਸਪੈਲਿਟੀ ਵੱਲੋਂ ਉਹਨਾਂ ਨੂੰ ਇੱਕ ਸਰਟੀਫਿਕੇਟ ਮਿਲ ਰਿਹਾ ਹੈ ਔਰ ਕੱਲ੍ਹ ਨੂੰ ਆ ਕੇ ਆਪਦੀਆਂ ਰੇਹੜੀਆਂ ਲਾ ਲੈਣ।
ਮੈਡਮ, ਕਿਸ ਤਰ੍ਹਾਂ ਮੈਡਮ, ਉਹ ਜਿਹੜੇ ਮਾਰਕੀਟ ਦੇ ਵਿੱਚ ਖੜੇ ਆ, ਜੇ ਉਹ ਕੱਲ ਨੂੰ ਦੁਬਾਰਾ ਤੋਂ ਅਲਾਟ ਕਰਾ ਕੇ, ਕਿਉਂਕਿ ਪਹਿਲਾਂ ਦੇਖਿਆ ਗਿਆ ਉਹ ਜਿਹੜੀ ਬੂਥ ਮਾਰਕੀਟ ਕੱਟੀ ਗਈ ਸੀ, ਉਹ ਉਹਨਾਂ ਨੇ ਆਪਣੇ ਬੂਥ ਵੇਚ ਕੇ ਆਪਣੀ ਫਿਰ ਉਹ ਮਾਰਕੀਟ ਦੇ ਵਿੱਚ ਪਹੁੰਚ ਗਏ। ਜੇ ਇਹੋ ਜਿਹੀ ਕੋਈ ਗੱਲ ਕਰਦਾ ਹੈ ਤਾਂ ਉਹਦੇ ਵਾਸਤੇ ਕੀ ਤੁਸੀਂ ਰੱਖਿਆ ਹੋਇਆ ਜੀ?
ਦੇਖੋ, ਪਹਿਲਾਂ ਜੋ ਹੋਇਆ ਮੈਨੂੰ ਨਹੀਂ ਪਤਾ, ਪਰ ਮੈਂ ਹੁਣ ਇਹ ਗੱਲ ਜ਼ਰੂਰ ਕਹੂੰਗੀ ਕਿ ਜੇ ਕੋਈ ਆਪਦੀ ਰੇਹੜੀ ਵਾਲੀ ਜਗ੍ਹਾ ਵੇਚ ਕੇ ਜਾਊਗਾ, ਉਹਦੀ ਰੇਹੜੀ ਕੈਂਸਲ ਹੋ ਜੂਗੀ। ਜਿਹੜਾ ਕੋਈ ਖਰੀਦੂਗਾ, ਉਹਨਾਂ ਲਈ ਵੀ ਮੈਂ ਸਪੈਸ਼ਲ ਬੇਨਤੀ ਕਰਦੀ ਹਾਂ ਕਿ ਇੱਥੋਂ ਕਿਸੇ ਤੋਂ ਨਾ ਖਰੀਦਿਓ, ਫਿਰ ਕੈਂਸਲ ਹੋ ਜੂਗੀ ਉਹ ਰੇਹੜੀ, ਉਹਨੂੰ ਦੁਬਾਰਾ ਕਿਸੇ ਨੂੰ ਅਲਾਟ ਕਰਾਂਗੇ, ਫਿਰ ਤੁਸੀਂ ਸਾਡੇ ਕੋਲੇ ਆਓਗੇ ਜੀ ਅਸੀਂ ਤਾਂ ਪੈਸੇ ਲਾਤੇ। ਇਹ ਨਾ ਕਰਿਓ। ਇਹ ਉਹਨਾਂ ਰੇਹੜੀਆਂ ਵਾਲਿਆਂ ਲਈ ਹੈ, ਜਿਹਨੂੰ ਅਲਾਟ ਹੋਊਗੀ ਉਹੀ ਰੇਹੜੀ ਵਾਲਾ ਇੱਥੇ ਰੇਹੜੀ ਲਾਊਗਾ।
ਗਗਨ ਚੌਂਕ ਦੇ ਉੱਪਰ ਵੀ ਕਾਫੀ ਰੇਹੜੀਆਂ ਖੜੀਆਂ, ਗਗਨ ਚੌਂਕ ਦੇ ਉੱਪਰ ਵੀ।
ਕਰ ਰਹੇ ਹਾਂ। ਜਿਹੜੀ ਪਹਿਲਾਂ ਇਹ ਜਿਹੜੀ ਮਿਊਨਿਸਪੈਲਿਟੀ ਨੇ ਸਰਵੇ ਕਰਕੇ ਜਿੰਨੀਆਂ 130 ਦੇ ਕਰੀਬ ਰੇਹੜੀਆਂ ਵਾਲਿਆਂ ਨੂੰ ਅੱਜ ਅਲਾਟਮੈਂਟ ਹੋ ਰਹੀ ਹੈ, ਜਿਹੜੇ ਐਕਚੁਅਲ ਰੇਹੜੀ ਵਾਲੇ ਆ, ਜਿਹੜੇ ਰੇਹੜੀ ਤੋਂ ਗੁਜ਼ਾਰਾ ਕਰਦੇ ਆ, ਅਸੀਂ ਉਹਨਾਂ ਲਈ ਇਹ ਮਾਰਕੀਟ ਬਣਾਈ ਹੈ, ਨਾ ਕਿ ਮੈਂ ਪੰਜ ਰੇਹੜੀਆਂ ਲਵਾਤੀਆਂ, ਤੁਸੀਂ 10 ਰੇਹੜੀਆਂ ਲਵਾਤੀਆਂ, ਉਹਨਾਂ ਲਈ ਨਹੀਂ ਹੈ। ਐਕਚੁਅਲ ਜਿਹੜੇ ਰੇਹੜੀਆਂ ਤੋਂ ਗੁਜ਼ਾਰਾ ਕਰਦੇ ਆ, ਉਹਨਾਂ ਲੋਕਾਂ ਲਈ ਮਾਰਕੀਟ।
ਮੈਡਮ, ਇਹ ਸਿਸਟਮ ਕਿਵੇਂ ਹੋਏਗਾ? ਕਿਵੇਂ ਤੁਸੀਂ ਉਰੇ ਅਲਾਟਮੈਂਟ ਕਰ ਰਹੇ ਹੋ, ਪਰਚੀਆਂ ਦੇ ਰਹੇ ਹੋ, ਕਿਸ ਤਰ੍ਹਾਂ ਉਹ ਰੇਹੜੀਆਂ ਖੜੀ ਕਰਨਗੇ, ਕਿਸ ਤਰ੍ਹਾਂ ਦਾ ਸਿਸਟਮ ਬਣਾ ਕੇ ਦੇ
ਇਹਨਾਂ ਦੇ ਸਭ ਦੇ ਪਾਰਟੀਸ਼ਨ ਕਰਕੇ ਰੇਹੜੀ ਦੀ ਜਗ੍ਹਾ ਉੱਥੇ ਗਾਹਕ ਨੂੰ ਖੜਨ ਦੀ ਤੇ ਰੇਹੜੀ ਦੇ ਮਾਲਕ ਨੂੰ ਉੱਥੇ ਖੜਨ ਜੋਗੀ ਓਨੀ ਜਗ੍ਹਾ ਦੇ ਪਾਰਟੀਸ਼ਨ ਬਣਾਏ ਹੋਏ ਆ, ਉੱਥੇ ਉੱਥੇ ਆ ਕੇ ਉਹ ਆਪਦੀ ਆਪਦੀ ਰੇਹੜੀਆਂ ਲਾ ਲੈਣ।
ਮਤਲਬ ਇਹ ਲੈ ਜਾਇਆ ਕਰਨਗੇ ਜੀ?
ਬਿਲਕੁਲ।
ਕਈਆਂ ਨੇ ਜਿਵੇਂ ਚਾਰ ਚਾਰ ਪੰਜ ਪੰਜ ਰੇਹੜੀਆਂ ਹੈਗੀਆਂ ਬਣਾਈ ਹੋਈਆਂ, ਉਹਨਾਂ ਇੱਕ ਮਿਲੂਗਾ, ਚਾਰਾਂ ਪੰਜ ਪੰਜ?
ਦੇਖੋ, ਜਿਹੜੇ ਸਰਵੇ ਚ ਆਏ ਹੈ, ਜਿਹੜੀ ਮਾਰਕੀਟ ਮਿਊਨਿਸਪੈਲਿਟੀ ਨੇ ਤੇ ਸਾਡੀ ਟੀਮ ਨੇ ਵੀ ਸਰਵੇ ਕੀਤਾ ਹੈ ਵੀ ਜਿਹੜਾ ਬੰਦਾ ਐਕਚੁਅਲ ਰੇਹੜੀ ਤੋਂ ਗੁਜ਼ਾਰਾ ਕਰ ਰਿਹਾ ਔਰ ਪੁਰਾਣਾ ਰੇਹੜੀ ਲਾ ਰਿਹਾ, ਉਹਨਾਂ ਨੂੰ ਸਾਰਿਆਂ ਨੂੰ ਰੇਹੜੀ ਦੀ ਜਗ੍ਹਾ ਮਿਲੀ।
ਟੋਟਲ ਕਿੰਨੀਆਂ ਰੇਹੜੀਆਂ ਜੀ?
130 ਰੇਹੜੀਆਂ ਦੀ ਅੱਜ ਜਗ੍ਹਾ ਅਲਾਟ ਕਰ ਰਹੇ ਹਾਂ।
209 ਦੇ ਵਿੱਚ 234 ਬੂਥ ਅਲਾਟ ਹੋਏ ਸੀ, ਲਗਭਗ ਸਾਰੇ ਵਿਕ ਗਏ ਹੈ। ਇਹਦਾ ਵੀ ਉਹੀ ਕੰਮ ਹੋਏਗਾ ਜਾਂ?
ਬਿਲਕੁਲ ਨਹੀਂ ਜੀ, ਮੈਂ ਪਹਿਲਾਂ ਵੀ ਕਹਿ ਚੁੱਕੀ ਹਾਂ ਮੀਡੀਆ ਵਾਲੇ ਭਰਾਵਾਂ ਨੂੰ ਕਿ ਜੇ ਕੋਈ ਆਪਦੀ ਰੇਹੜੀ ਦੀ ਜਗ੍ਹਾ ਵੇਚੂਗਾ ਤਾਂ ਉਹ ਜ਼ਿੰਮੇਵਾਰ ਹੈ, ਜਿਹੜਾ ਖਰੀਦੂਗਾ ਉਹ ਜ਼ਿੰਮੇਵਾਰ ਹੈ, ਉਹਦੀ ਰੇਹੜੀ ਦੀ ਜਗ੍ਹਾ ਕੈਂਸਲ ਹੋ ਕੇ ਦੂਜੇ ਨੂੰ ਦਿੱਤੀ ਜਾਊ।
ਮੈਡਮ, ਜਿਹੜੀ ਬੂਥ ਮਾਰਕੀਟ ਪਹਿਲਾਂ ਵਿਕ ਚੁੱਕੀ ਹੈ, ਉਹਦੇ ਬਾਰੇ ਤੁਸੀਂ ਕੋਈ ਕਾਰਵਾਈ ਕਰ ਰਹੇ ਹੋ?
ਉਹ ਚੈੱਕ ਹੋ ਰਹੀ ਹੈ। ਕਈ ਜਿਨ੍ਹਾਂ ਨੂੰ ਮਾਲਕਾਨਾ ਹੱਕ, ਜਿਹੜੇ ਪ੍ਰੋਪਰ ਅਸਲੀ ਮਾਲਕ ਹੈ, ਉਹ ਮੈਨੂੰ ਲੱਗਦਾ 14 ਕੁ ਨਿਕਲੇ ਨੇ। ਹੁਣ ਮਿਊਨਿਸਪੈਲਿਟੀ 'ਚ ਮਤਾ ਪਾਸ ਕਰਕੇ ਉਸ ਤੋਂ ਬਾਅਦ ਉਹਨਾਂ ਨੂੰ 14 ਨੂੰ ਮਾਲਕਾਨਾ ਹੱਕ ਦਿੱਤਾ ਜਾਊ।
ਮੈਡਮ, ਇੱਕ ਮਿੰਨੀ ਸੈਕਟਰੀਏਟ 'ਚ ਵੀ ਬੂਥ ਅਲਾਟ ਕੀਤੇ ਸੀਗੇ ਗਵਰਨਮੈਂਟ ਨੇ, ਉਹਨਾਂ ਵਿੱਚੋਂ ਵੀ ਬਹੁਤ ਸਾਰੇ ਕਿਰਾਏ ਪਰ ਦਿੱਤੇ ਆ, ਬਹੁਤ ਸਾਰੇ ਫੋਰਨ ਚਲੇ ਗਏ। ਤੁਸੀਂ 6 ਮਹੀਨੇ ਪਹਿਲਾਂ ਵੀ ਕਿਹਾ ਸੀ ਵੀ ਕਾਰਵਾਈ ਹੋਏਗੀ ਤੇ ਕੋਈ ਕਾਰਵਾਈ?
ਮੈਂ ਉਹ ਐਸਡੀਐਮ ਸਾਹਿਬ ਨਾਲ ਗੱਲ ਕਰਦੀ ਹਾਂ, ਜਿਹੜੇ ਕਿ ਇੱਥੋਂ ਵੇਚ ਕੇ ਜਾਂ ਛੱਡ ਕੇ ਚਲੇ ਗਏ ਨੇ, ਉਹ ਬੂਥ ਜਿਹੜੇ ਹੋਰ ਇੱਛੁਕ ਨੇ, ਜਿਨ੍ਹਾਂ ਕੋਲੇ ਲਾਇਸੈਂਸ ਹੈ, ਉਹਨਾਂ ਨੂੰ ਅਲਾਟ ਕਰ ਦਿੱਤੇ ਜਾਣਗੇ।
ਠੀਕ, thank you.
Thank you.